ਅੱਜ ਪਟਿਆਲਾ ਵਿਖੇ ਸੀਐਮ ਭਗਵੰਤ ਮਾਨ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਮੱਥਾ ਟੇਕਣ ਪਹੁੰਚੇ ਤੇ ਉੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵੱਡੀ ਅਪਡੇਟ ਦੇ ਦਿੱਤੀ ਹੈ। ਸ਼ਾਇਦ ਵਿਰੋਧੀ ਪਾਰਟੀਆਂ ਇਸ ਦੇ ਵਿਰੁੱਧ ਵੀ ਹੋ ਸਕਦੀਆਂ ਨੇ ਜਾਂ ਹੋਰ ਕੋਈ ਸ਼ੜਯੰਤਰ ਕੋਈ ਤਕੜਾ ਜਾਂ ਹੋਰ ਬੋਲਬਾਲਾ ਰੱਖਣਗੀਆਂ। ਸੀਐਮ ਭਗਵੰਤ ਮਾਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੱਡੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਦੇ ਦਿੱਤੀ ਹੈ ਕਿ ਆਉਣ ਵਾਲੇ 6 ਮਹੀਨਿਆਂ ਤੱਕ ਪੰਜਾਬ ਬਿਲਕੁਲ ਨਸ਼ਾ ਮੁਕਤ ਕਰ ਦੇਣਾ, ਕਿ ਟੀਮਾਂ ਲੱਗੀਆਂ ਹੋਈਆਂ ਨੇ। ਐਡੀ ਵੱਡੀ ਭਗਵੰਤ ਮਾਨ ਨੇ ਖੁਸ਼ਖਬਰੀ ਦੇ ਦਿੱਤੀ ਹੈ ਕਿ ਚਿੱਟਾ ਬਿਲਕੁਲ ਖਤਮ ਹੋਣ ਦੀ ਕਗਾਰ 'ਤੇ ਹੈ, ਸਿਰਫ ਬਾਰਡਰ ਲਾਈਨ 'ਤੇ ਹਲਕਾ ਹਲਕਾ ਜਿਹਾ ਨਸ਼ਾ ਜਿਹੜਾ ਚਿੱਟਾ ਰਹਿ ਚੁੱਕਿਆ, ਕਿ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਮੁਕਤ ਹੋ ਚੁੱਕਿਆ, ਕਿ ਆਉਣ ਵਾਲੇ 6 ਮਹੀਨੇ ਤੱਕ ਨਸ਼ਾ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਹੋ ਜਾਣਾ ਸੀ। ਨਿਸ਼ਚਾ ਚੱਕੀ ਬੈਠੇ ਹਾਂ। ਸਮਾਂ ਇਸ ਲਈ ਲੱਗ ਗਿਆ, ਪਿਛਲੇ 3 ਸਾਲਾਂ ਤੋਂ ਲਗਾਤਾਰ ਸਾਡੀ ਤਿਆਰੀ ਚੱਲ ਰਹੀ ਸੀ ਚਿੱਟੇ ਦੇ ਖਿਲਾਫ, ਕਿ ਯੁੱਧ ਨਸ਼ਾ ਵਿਰੁੱਧ ਅਸੀਂ ਚਲਾਉਣਾ। 3 ਸਾਲ ਤੋਂ ਲਗਾਤਾਰ ਤਿਆਰੀ ਚੱਲ ਰਹੀ ਸੀ। ਪੁਲਿਸ ਥਾਣਿਆਂ ਦੇ ਵਿੱਚ ਜਿਹੜੇ ਅਫਸਰ ਸੀਗੇ ਪੁਲਿਸ ਵਾਲੇ, ਉਹ ਸਾਲਾਂ ਤੋਂ ਇੱਕ ਹੀ ਥਾਂ 'ਤੇ ਡਿਊਟੀ ਕਰ ਰਹੇ ਸੀ, ਉਹਨਾਂ ਦੀ ਅਦਲਾ ਬਦਲੀ ਕੀਤੀ ਹੈ ਕਿ ਜਿਹੜੇ ਹੋਰ ਸਾਡੀਆਂ ਦੂਜੀਆਂ ਵਿਰੋਧੀ ਪਾਰਟੀਆਂ ਰਹੀਆਂ ਨੇ, ਉਹਨਾਂ ਦੇ ਆਪਦੇ ਖਾਸ ਬੰਦੇ ਸੀ, ਉਹ ਸਾਰਿਆਂ ਦੀ ਅਦਲਾ ਬਦਲੀ ਕੀਤੀ ਹੈ। ਕਿ ਉਹ ਨਿਸ਼ਚਾ ਕਰ ਲਿਆ, ਅਸੀਂ ਬਿਲਕੁਲ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰ ਦੇਣਾ, ਹੁਣ ਮਾਵਾਂ ਦੇ ਪੁੱਤ ਨਹੀਂ ਮਰਨਗੇ। ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ? ਪਿੰਡਾਂ ਦੇ ਵਿੱਚ ਕੀ ਚਿੱਟਾ ਖਤਮ ਹੋ ਚੁੱਕਿਆ? ਭਗਵੰਤ ਮਾਨ ਕਿਸ ਬੇਸ 'ਤੇ, ਕਿਸ ਵਿਸ਼ਵਾਸ 'ਤੇ, ਪਤਾ ਨਹੀਂ ਕਿਹੜੇ ਉਹਨਾਂ ਕੋਲ ਇਹੋ ਜਿਹੇ ਖਬਰਾਂ ਭਗਵੰਤ ਮਾਨ ਤੱਕ ਪਹੁੰਚਾ ਰਹੇ ਨੇ, ਭਗਵੰਤ ਮਾਨ ਨੂੰ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ। ਭਗਵੰਤ ਮਾਨ ਕਿੱਥੋਂ ਅੰਦਾਜ਼ੇ ਲਗਾ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਰਿਹਾ? ਕੌਣ ਸਹੀ ਖਬਰ ਭਗਵੰਤ ਮਾਨ ਤੱਕ ਪਹੁੰਚਾ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਜਿਹੜਾ ਖਤਮ ਹੋ ਚੁੱਕਿਆ? ਅਗਰ ਜੇ ਪਿੰਡਾਂ ਦੇ ਵਿੱਚ ਭਗਵੰਤ ਮਾਨ ਜਾਵੇ ਤਾਂ ਪਤਾ ਲੱਗੂ, ਸ਼ਹਿਰਾਂ ਦੇ ਵਿੱਚ ਆਵੇ ਤਾਂ ਪਤਾ ਲੱਗੂ ਨਸ਼ਾ ਵਾਕਿਆ ਹੀ ਖਤਮ ਹੋਇਆ ਜਾਂ ਨਹੀਂ ਹੋਇਆ। ਕਿ ਨਾਮ ਡਿਸਕਲੋਜ਼ ਕਿੱਦਾਂ ਹੋ ਜਾਂਦੇ ਨੇ ਜਿਹੜੇ ਲੋਕ ਯੁੱਧ ਨਸ਼ਾ ਵਿਰੁੱਧ ਲੜ ਰਹੇ ਨੇ, ਕਿ ਅਸੀਂ ਵੀ ਚਾਹੁੰਦੇ ਚਲੋ ਨਸ਼ਾ ਖਤਮ ਹੋ ਜੇ, ਕਿ ਚੰਗੀ ਗੱਲ ਆ, ਮਾਵਾਂ ਦੇ ਪੁੱਤ ਬਚਣਗੇ, ਪਰ ਨਾਮ ਡਿਸਕਲੋਜ਼ ਕੌਣ ਕਰਦਾ? ਜੇ ਕੋਈ ਦੱਸਦਾ ਕਿ ਅਸੀਂ ਆਹ ਮਤਲਬ ਕਿ ਕੋਈ ਵੀ ਬੰਦਾ ਜਿਹੜੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਮੁਹਿੰਮ 'ਚ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਦੇ ਨਾਮ ਡਿਸਕਲੋਜ਼ ਕੌਣ ਕਰ ਰਿਹਾ? ਅਤੇ ਉੱਥੇ ਹੀ ਭਗਵੰਤ ਮਾਨ ਨੇ ਰਾਜਾ ਵੜਿੰਗ 'ਤੇ ਵੀ ਨਿਸ਼ਾਨਾ, ਕਾਂਗਰਸੀ ਆਗੂ ਐਮਪੀ, ਉਹਨਾਂ 'ਤੇ ਵੀ ਨਿਸ਼ਾਨਾ ਉਹਨਾਂ ਨੇ ਬੰਨ੍ਹ ਦਿੱਤਾ ਕਿ ਜਿਹੜੇ ਕਾਂਗਰਸੀ ਆਗੂ ਨੇ ਰਾਜਾ ਵੜਿੰਗ ਜੀ, ਕਿ ਉਹ ਚਾਹੁੰਦੇ ਨੇ ਕਿ ਭੁੱਕੀ ਦੀ, ਅਫੀਮ ਦੀ ਖੇਤੀ ਹੋਵੇ ਪੰਜਾਬ ਦੇ ਵਿੱਚ, ਕਿ ਅਸੀਂ ਇਹ ਬਿਲਕੁਲ ਨਹੀਂ ਚਾਹੁੰਦੇ। ਅਸੀਂ ਪੰਜਾਬ ਨੂੰ ਤੰਦਰੁਸਤ ਬਣਾਉਣਾ ਚਾਹੁੰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਅਸੀਂ ਤੰਦਰੁਸਤ, ਜਿਹੜੇ ਮੰਡੀਰ ਹੈ, ਬੱਚੇ ਨੇ, ਉਹਨਾਂ ਨੂੰ ਤੰਦਰੁਸਤ ਕਰਨਾ ਚਾਹੁੰਦੇ ਹਾਂ। ਅਸੀਂ ਕਦੇ ਵੀ ਪੰਜਾਬ ਦੇ ਵਿੱਚ ਅਫੀਮ ਦੀ ਜਾਂ ਭੁੱਕੀ ਦੀ ਅਸੀਂ ਕਦੇ ਨਹੀਂ ਲਾਇਸੈਂਸ ਦਿੰਦੇ, ਕਦੇ ਨਹੀਂ ਅਸੀਂ ਚਾਹਾਂਗੇ ਕਿ ਪੰਜਾਬ ਦੇ ਵਿੱਚ ਅਫੀਮ ਤੇ ਖੇਤੀ ਹੋਵੇ, ਅਫੀਮ ਦੀ ਖੇਤੀ ਹੋਵੇ, ਭੁੱਕੀ ਦੀ ਖੇਤੀ ਹੋਵੇ, ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਹਾਂ।
ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਜਾਂ ਭਗਵੰਤ ਮਾਨ ਨੂੰ ਐਂ ਹੋਇਆ ਵਾ ਕਿ ਨਸ਼ਾ ਅਸੀਂ ਬਿਲਕੁਲ ਖਤਮ ਕਰਤਾ, ਜਿਹੜੇ ਇਹਨਾਂ ਦੇ MLA ਇਹਨਾਂ ਤੱਕ ਖਬਰਾਂ ਪਹੁੰਚਾ ਰਹੇ ਨੇ, ਝੂਠੀਆਂ ਖਬਰਾਂ ਇਹਨਾਂ ਤੱਕ ਪਹੁੰਚਾ ਰਹੇ ਨੇ ਭਗਵੰਤ ਮਾਨ ਤੱਕ ਕਿ ਨਸ਼ਾ ਸਾਡੇ ਹਲਕਿਆਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਚੁੱਕਿਆ। ਅਸੀਂ ਪਹਿਲਾਂ ਵੀ ਪਰਸੋਂ ਚੌਥੇ ਵੀ ਵੀਡੀਓ ਪਾਈ ਹੈ, ਗੁੰਮਟੀ ਕਲਾਂ ਵੀ ਰੌਲਾ ਪਿਆ ਚਿੱਟੇ ਦਾ, ਹੋਰ ਬਹੁਤ ਸਾਰੇ ਪਿੰਡ ਨੇ ਜਿੱਥੇ ਨਸ਼ਾ ਅੱਜ ਵੀ ਸ਼ਰੇਆਮ ਵਿਕ ਰਿਹਾ ਹੈ। ਭਗਵੰਤ ਮਾਨ ਨੂੰ ਬੇਨਤੀ ਹੈ, ਤੁਸੀਂ ਆਪ ਪਿੰਡੋਂ ਪਿੰਡੀ ਆਓ, ਕੋਈ ਆਪਦਾ ਪਰਸਨਲ ਨੰਬਰ ਦੇਵੋ ਕਿ ਤੁਹਾਨੂੰ ਡਿਟੇਲ ਉਹ 'ਤੇ ਭੇਜੀ ਜਾਵੇ। ਬਹੁਤ ਲੋਕ ਤੁਹਾਨੂੰ ਡਿਟੇਲ ਭੇਜ ਦੇਣਗੇ, ਤੁਹਾਡਾ ਸ਼ੱਕ ਦੂਰ ਕਰ ਦੇਣਗੇ। ਤੁਸੀਂ ਕਹਿ ਰਹੇ ਹੋ ਕਿ ਅਸੀਂ 6 ਮਹੀਨਿਆਂ 'ਚ ਨਸ਼ਾ ਬਿਲਕੁਲ ਖਤਮ ਕਰ ਦੇਣ, ਨਸ਼ਾ ਹਜੇ 1% ਵੀ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਖਤਮ ਨਹੀਂ ਹੋਇਆ। ਕਿ ਤੁਸੀਂ ਆਪਦਾ ਪਰਸਨਲ ਨੰਬਰ ਦੇਵੋ ਕਿ ਆਹ ਮੇਰਾ ਪਰਸਨਲ ਨੰਬਰ ਹੈ, ਇਸ 'ਤੇ ਮੈਨੂੰ ਵੀਡੀਓ ਭੇਜੋ ਕਿ ਕਿੱਥੇ ਸ਼ਰੇਆਮ ਚਿੱਟਾ ਵਿਕ ਰਿਹਾ, ਕਿਹੜਾ ਪੁਲਿਸ ਪ੍ਰਸ਼ਾਸਨ ਕਿਸ ਦੇ ਨਾਲ ਰਲਿਆ ਹੋਇਆ, ਕਿਹੜਾ ਮੇਰਾ MLA ਕਿਸ ਦੇ ਨਾਲ ਰਲਿਆ ਹੋਇਆ। ਫਿਰ ਸਵਾਦ ਆ, ਫਿਰ ਪਤਾ ਲੱਗੂ ਹਾਂ ਕਿ ਵਾਕਈ ਭਗਵੰਤ ਮਾਨ ਸਹੀ ਕੰਮ ਕਰ ਰਿਹਾ। ਪਰ ਭਗਵੰਤ ਮਾਨ ਤੱਕ ਇਹ ਗੱਲਾਂ ਜਾਂਦੀਆਂ ਵੀ ਹੋਣਗੀਆਂ, ਪਹੁੰਚੀਆਂ ਵੀ ਹੋਣਗੀਆਂ ਕਿ ਤੁਹਾਡਾ ਇਹ MLA, ਜਿਵੇਂ ਪਹਿਲਾਂ ਵਿਜੇ ਸਿੰਗਲਾ ਨੂੰ ਹੈ ਨਾ ਕਲੀਨ ਚਿੱਟ ਦੇ ਦਿੱਤੀ ਗਈ ਹੈ, ਬਾਹਰ ਕੱਢ ਦਿੱਤਾ ਗਿਆ। ਅਤੇ ਵਿਸ਼ਵਾਸ ਕੀ ਕਰੀਏ ਕਰਨ ਕਿ ਲੋਕ ਕਿ ਭਗਵੰਤ ਮਾਨ ਤੱਕ ਜੇ ਸਹੀ ਖਬਰ ਜਾ ਰਹੀ ਹੈ ਕਿ ਭਗਵੰਤ ਮਾਨ ਸਹੀ ਕਾਰਵਾਈ ਕਰ ਰਿਹਾ। ਇਹ ਸਭ ਵੋਟਾਂ ਦੇ ਲਈ ਹੈ ਅਤੇ 27 ਦੀਆਂ ਵੋਟਾਂ ਵੀ ਬਹੁਤ ਨੇੜੇ ਨੇ, ਪਤਾ ਲੱਗ ਜਾਣਾ ਕਿ ਕਿੰਨਾ ਕੁ ਚਿੱਟਾ ਜਿਹੜਾ ਖਤਮ ਹੋਇਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ।